ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਸਾਡੀ ਰਸੋਈ ਦੇ ਵਿੱਚ ਅਜਿਹੇ ਦੋ ਬਰਤਨ ਹੁੰਦੇ ਹਨ, ਦੋ ਭਾਂਡੇ ਹੁੰਦੇ ਹਨ, ਜਿਨ੍ਹਾਂ ਨੂੰ ਤੁਸੀਂ ਕਦੇ ਵੀ ਆਪਣੇ ਘਰ ਦੇ ਵਿੱਚ, ਰਸੋਈ ਦੇ ਵਿੱਚ ਕਦੇ ਵੀ ਉਲਟਾ ਕਰਕੇ ਨਹੀਂ ਰੱਖਣਾ। ਸਿਰਫ ਆਪਾਂ ਦੋ ਬਰਤਨ ਹਨ ਜਿਨ੍ਹਾਂ ਦੇ ਬਾਰੇ ਦੱਸਣ ਵਾਲੇ ਹਾਂ ਅੱਜ ਦੀ ਵੀਡੀਓ ਦੇ ਵਿੱਚ। ਇਸ ਲਈ ਛੋਟੀ ਜਿਹੀ ਹੋਰ ਜਾਣਕਾਰੀ ਜੋ ਅਸੀਂ ਤੁਹਾਡੇ ਨਾਲ ਅੱਜ ਸਾਂਝੀ ਕਰਨ ਵਾਲੇ ਹਾਂ ਸੰਗਤ ਜੀ। ਇਸ ਤੋਂ ਇਲਾਵਾ ਅਸੀਂ ਅੱਜ ਦੀ ਵੀਡੀਓ ਵਿੱਚ ਕੁਝ ਅਜਿਹੇ ਉਪਾਅ ਵੀ ਦੱਸਾਂਗੇ ਜਿਨ੍ਹਾਂ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸਾ ਪਾਣੀ ਦੀ ਤਰ੍ਹਾਂ ਵਰਸੇਗਾ। ਇਸੇ ਹੀ ਤਰੀਕੇ ਦੇ ਨਾਲ ਜਦੋਂ ਅਸੀਂ ਇਹਨਾਂ ਬਰਤਨਾਂ ਨੂੰ ਮੂਧੇ ਮਾਰ ਕੇ ਰੱਖ ਦਿੰਨੇ ਹਾਂ ਤਾਂ ਸਾਡੇ ਤੋਂ ਜਾਣੇ ਅਣਜਾਣੇ ਦੇ ਵਿੱਚ ਕੁਝ ਗਲਤੀਆਂ ਹੋ ਜਾਂਦੀਆਂ ਨੇ ਤੇ ਜਿਨ੍ਹਾਂ ਗਲਤੀਆਂ ਦੇ ਕਰਕੇ ਸਾਡੀ ਜ਼ਿੰਦਗੀ ਦੇ ਉੱਪਰ ਬਹੁਤ ਮਾੜਾ ਅਸਰ ਪੈਂਦਾ ਹੈ। ਤੇ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਨੂੰ ਦੱਸਾਂਗੇ ਕਿ ਅਜਿਹੀਆਂ ਕੁਝ ਗਲਤੀਆਂ ਜੋ ਕਿ ਸਾਨੂੰ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਕਰਨੀਆਂ ਚਾਹੀਦੀਆਂ। ਇਸ ਦੇ ਨਾਲ ਹੀ ਨਾਲ ਅਸੀਂ ਤੁਹਾਨੂੰ ਉਸ ਤੋਂ ਬਾਅਦ ਵਿੱਚ ਇਹ ਗੱਲ ਵੀ ਸਾਂਝੀ ਕਰਾਂਗੇ ਕਿ ਤੁਹਾਡੇ ਲਈ ਅੱਜ ਦੀ ਵੀਡੀਓ ਦੇ ਵਿੱਚ ਜੋ ਲਿਆਂਦਾ ਹੋਇਆ ਇੱਕ ਖਾਸ ਉਪਾਅ, ਉਸ ਦੀ ਜਾਣਕਾਰੀ ਪੂਰੀ ਦੱਸਾਂਗੇ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਦੇ ਉੱਪਰ ਹਮੇਸ਼ਾ ਹਮੇਸ਼ਾ ਦੇ ਲਈ ਹੋ ਜਾਵੇ ਤੇ ਤੁਹਾਡਾ ਘਰ ਖੁਸ਼ੀਆਂ ਅਤੇ ਬਰਕਤਾਂ ਦੇ ਨਾਲ ਭਰਪੂਰ ਹੋ ਜਾਵੇ। ਤੇ ਦੂਸਰੀ ਬੇਨਤੀ ਸਾਧ ਸੰਗਤ ਜੀ ਇਹ ਹੈ ਕਿ ਸਾਡੀ ਜੋ ਵੀ ਵੀਡੀਓ ਹੁੰਦੀ ਹੈ, ਤੁਸੀਂ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਸੁਣਿਆ ਕਰੋ, ਕਿਉਂਕਿ ਬਾਅਦ ਦੇ ਵਿੱਚ ਤੁਹਾਡੇ ਕਮੈਂਟ ਆਉਂਦੇ ਹਨ ਕਿ ਇਹ ਕਿਹੜਾ ਉਪਾਅ ਹੈ, ਇਸ ਨੂੰ ਕਿਸ ਦਿਨ ਕਰਨਾ ਹੈ, ਕਦੋਂ ਕਰਨਾ ਹੈ। ਤਾਂ ਸੰਗਤ ਜੀ, ਹਰ ਕਿਸੇ ਦੇ ਕਮੈਂਟ ਦਾ ਰਿਪਲਾਈ ਜੋ ਹੈ ਸਾਡੇ ਕੋਲੋਂ ਨਹੀਂ ਕੀਤਾ ਜਾਂਦਾ। ਤਾਂ ਫਿਰ ਸਾਧ ਸੰਗਤ ਜੀ, ਤੁਸੀਂ ਕਹਿੰਦੇ ਹੋ ਕਿ ਤੁਸੀਂ ਰਿਪਲਾਈ ਨਹੀਂ ਕਰਦੇ। ਤਾਂ ਇਸ ਲਈ ਸੰਗਤ ਜੀ, ਅਸੀਂ ਪਹਿਲਾਂ ਹੀ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਕਿ ਵੀਡੀਓ ਨੂੰ ਧਿਆਨ ਦੇ ਨਾਲ ਸੁਣਿਆ ਕਰੋ। ਵੀਡੀਓ ਦੇ ਵਿੱਚ ਪੂਰੀ ਡਿਟੇਲ ਦੇ ਨਾਲ ਜਾਣਕਾਰੀ ਦਿੱਤੀ ਹੁੰਦੀ ਹੈ, ਤਾਂ ਇਸ ਲਈ ਤੁਸੀਂ ਧਿਆਨ ਦੇ ਨਾਲ ਵੀਡੀਓ ਨੂੰ ਸੁਣਿਆ ਕਰੋ ਬਿਨਾਂ ਸਕਿਪ ਕੀਤੇ, ਤਾਂ ਜੋ ਤੁਹਾਨੂੰ ਪੂਰੀ ਗੱਲ ਦੀ ਸਮਝ ਲੱਗ ਸਕੇ ਕਿ ਵੀਡੀਓ ਦੇ ਵਿੱਚ ਤੁਹਾਡੇ ਨਾਲ ਕੀ ਉਪਾਅ ਸਾਂਝਾ ਕੀਤਾ ਗਿਆ ਹੈ, ਇਸ ਨੂੰ ਕਦੋਂ ਕਰਨਾ ਹੈ ਤੇ ਕਿੱਦਾਂ ਕਰਨਾ ਹੈ ਤੇ ਇਸ ਦਾ ਸਾਨੂੰ ਲਾਭ ਕਿਵੇਂ ਹੋਵੇਗਾ। ਤਾਂ ਸਾਧ ਸੰਗਤ ਜੀ, ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਉਹਨਾਂ ਦੋ ਬਰਤਨਾਂ ਦੇ ਬਾਰੇ ਜੋ ਕਿ ਸਾਨੂੰ ਆਪਣੇ ਘਰ ਤੇ ਰਸੋਈ ਦੇ ਵਿੱਚ ਕਦੇ ਵੀ ਮੂਧੇ ਨਹੀਂ ਮਾਰਨੇ ਚਾਹੀਦੇ। ਇੱਕ ਤਾਂ ਤਵਾ ਤੇ ਦੂਸਰੀ ਚੀਜ਼ ਹੈ ਜੀ ਕੜਾਈ। ਦੋਨਾਂ ਬਰਤਨਾਂ ਨੂੰ ਤੁਸੀਂ ਹਮੇਸ਼ਾ ਯਾਦ ਰੱਖਣਾ ਹੈ ਕਿ ਕਦੇ ਵੀ ਆਪਣੇ ਘਰ ਦੇ ਵਿੱਚ ਜਾਂ ਰਸੋਈ ਦੇ ਵਿੱਚ ਰੱਖਦੇ ਹੋ ਤਾਂ ਤੁਸੀਂ ਪੁੱਠਾ ਕਰਕੇ ਨਹੀਂ ਰੱਖਣਾ। ਜਾਣਕਾਰੀ ਦੇ ਅਨੁਸਾਰ ਕਿ ਤਵਾ ਤੇ ਕੜਾਈ ਜਦੋਂ ਅਸੀਂ ਪੁੱਠੇ ਕਰਕੇ ਰੱਖਦੇ ਹਾਂ ਤੇ ਜਦੋਂ ਅਸੀਂ ਇਹਨਾਂ ਨੂੰ ਮੂਧੇ ਮਾਰ ਕੇ ਰੱਖਦੇ, ਇਹਨਾਂ ਦਾ ਗਲਤ ਪ੍ਰਭਾਵ ਸਾਡੇ ਉੱਪਰ ਪੈਂਦਾ ਹੈ, ਕਿਉਂਕਿ ਹੁੰਦਾ ਕੀ ਹੈ ਕਿ ਇਹਨਾਂ ਨੂੰ ਪੁੱਠਾ ਕਰਕੇ ਰੱਖਣ ਦੇ ਨਾਲ ਜੋ ਨੈਗੇਟਿਵ ਐਨਰਜੀ ਹੈ ਉਹ ਪੈਦਾ ਹੁੰਦੀ ਹੈ। ਬਹੁਤ ਸਾਰੇ ਲੋਕ, ਇਸ ਕਰਕੇ ਸਾਨੂੰ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਦੋਨਾਂ ਚੀਜ਼ਾਂ ਨੂੰ ਕਦੇ ਵੀ ਮੂਧਾ ਨਹੀਂ ਮਾਰਨਾ ਚਾਹੀਦਾ। ਅਸੀਂ ਕਦੇ ਵੀ ਇਹ ਗਲਤੀ ਜੇ ਹੈ ਜਾਣ ਬੁੱਝ ਕੇ ਜਾਂ ਜਾਣੇ ਅਣਜਾਣੇ ਦੇ ਵਿੱਚ ਵੀ ਨਹੀਂ ਕਰਨੀ। ਇਸ ਦਾ ਬਹੁਤ ਜ਼ਿਆਦਾ ਨੈਗੇਟਿਵ ਪ੍ਰਭਾਵ ਸਾਡੇ ਘਰ ਪਰਿਵਾਰ ਦੇ ਉੱਪਰ ਪੈਂਦਾ ਹੈ। ਇਸ ਗੱਲ ਨੂੰ ਖਾਸ ਕਰਕੇ ਤੁਸੀਂ ਧਿਆਨ ਦੇ ਵਿੱਚ ਰੱਖੋ। ਇਸ ਤੋਂ ਇਲਾਵਾ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਕਦੇ ਵੀ ਆਪਣੀ ਰਸੋਈ ਦੇ ਵਿੱਚ ਜਦੋਂ ਰਾਤ ਨੂੰ ਖਾਣਾ ਬਣਾਉਂਦੇ ਹੋ, ਖਾਂਦੇ ਹੋ, ਤਾਂ ਰਸੋਈ ਨੂੰ ਹਮੇਸ਼ਾ ਸਾਫ਼ ਕਰਕੇ ਰੱਖੋ। ਰਸੋਈ ਦੇ ਵਿੱਚ ਕਦੇ ਵੀ ਜੂਠੇ ਭਾਂਡੇ ਨਾ ਰੱਖੋ। ਅਗਰ ਤੁਹਾਨੂੰ ਕੋਈ ਪ੍ਰੋਬਲਮ ਹੈ, ਕਿਸੇ ਵਜ੍ਹਾ ਕਰਕੇ, ਮੁਸ਼ਕਲ ਕਰਕੇ ਤੁਸੀਂ ਉਹਨਾਂ ਬਰਤਨਾਂ ਨੂੰ ਸਾਫ਼ ਕਰਕੇ ਨਹੀਂ ਰੱਖ ਸਕਦੇ, ਤਾਂ ਆਪਣੇ ਆਪ ਹੀ ਜਾਂ ਫਿਰ ਤੁਸੀਂ ਕੋਈ ਹੈਲਪਰ ਰੱਖੀ ਹੋਈ ਹੈ, ਜੋ ਤੁਹਾਨੂੰ ਲੱਗਦਾ ਹੈ ਕਿ ਉਹ ਆਵੇਗੀ ਤੇ ਆਪਣੇ ਆਪ ਹੀ ਬਰਤਨ ਸਾਫ਼ ਕਰ ਲਵੇਗੀ, ਤਾਂ ਤੁਸੀਂ ਉਸ ਦੇ ਲਈ ਜੋ ਹੈ ਉਹ ਬਰਤਨ ਜੂਠੇ ਛੱਡ ਦਿੰਦੇ ਹੋ। ਉਸ ਵੇਲੇ ਟਾਈਮ ਕੰਮ ਕਰਨ ਆਵੇਗੀ ਤੇ ਆਪਣੇ ਆਪ ਹੀ ਬਰਤਨ ਸਾਫ਼ ਕਰ ਲਵੇਗੀ। ਤੁਸੀਂ ਕੀ ਕਰੋ, ਇਹਨਾਂ ਬਰਤਨਾਂ ਨੂੰ ਆਪਣੀ ਰਸੋਈ ਦੇ ਵਿੱਚ ਨਾ ਰੱਖੋ। ਆਪਣੀ ਰਸੋਈ ਤੋਂ ਬਾਹਰ ਤੁਸੀਂ ਇਹਨਾਂ ਬਰਤਨਾਂ ਨੂੰ ਰੱਖ ਸਕਦੇ ਹੋ। ਆਪਣੇ ਘਰ ਦੇ ਵਿੱਚ ਕੋਈ ਵੀ ਬਾਲਕੋਨੀ ਬਣਾਈ ਹੋਵੇ, ਤੁਸੀਂ ਉੱਥੇ ਜਾ ਕੇ ਰੱਖ ਸਕਦੇ ਹੋ। ਤੁਸੀਂ ਆਪਣੀ ਜਿਹੜੀ ਰਸੋਈ ਹੈ ਉਸ ਦੀ ਸੈਲਫ ਦੇ ਉੱਪਰ ਤੁਸੀਂ ਜੂਠੇ ਬਰਤਨ ਨਹੀਂ ਰੱਖਣੇ। ਇਸ ਤਰੀਕੇ ਦੇ ਨਾਲ ਇੱਕ ਪਰਿਵਾਰ ਸੀ ਜੋ ਕਿ ਬਹੁਤ ਵਧੀਆ ਸੀ, ਆਪਣੇ ਘਰ ਵਿੱਚ ਬਹੁਤ ਵਧੀਆ ਉਹਨਾਂ ਦਾ ਕਾਰੋਬਾਰ ਸੀ। ਉਹਨਾਂ ਦੇ ਪਰਿਵਾਰ ਤੇ ਘਰ ਦੇ ਵਿੱਚ ਕਦੇ ਵੀ ਕਿਸੇ ਵੀ ਚੀਜ਼ ਦੀ ਕੋਈ ਵੀ ਕਮੀ ਨਹੀਂ ਸੀ। ਪਰ ਉਹ ਹਮੇਸ਼ਾ ਇੱਕ ਗਲਤੀ ਕਰਦੇ ਸਨ ਕਿ ਜਦੋਂ ਵੀ ਆਪਣੇ ਘਰ ਦੇ ਵਿੱਚ ਖਾਣਾ ਖਾਣ ਤੋਂ ਬਾਅਦ ਆਪਣੀ ਰਸੋਈ ਦੇ ਵਿੱਚ ਸੈਲਫ ਤੇ ਹੀ ਜੂਠੇ ਭਾਂਡੇ ਉਹ ਛੱਡ ਦਿੰਦੇ ਸਨ ਤੇ ਆਪਣੇ ਘਰ ਵਿੱਚ ਜਿਹੜੀ ਉਹਨਾਂ ਦੀ ਰਸੋਈ ਸੀ ਉਸ ਨੂੰ ਕਦੇ ਵੀ ਸਾਫ਼ ਨਹੀਂ ਸੀ ਕਰਦੇ। ਹੁੰਦਾ ਕੀ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਅਚਾਨਕ ਹੀ ਕੋਈ ਬਹੁਤ ਵੱਡੀ ਚੋਰੀ ਹੋ ਜਾਂਦੀ ਹੈ ਤੇ ਚੋਰੀ ਹੋਣ ਦੇ ਕਾਰਨ ਉਹਨਾਂ ਦੇ ਘਰ ਦਾ ਜਿੰਨਾ ਵੀ ਪੈਸਾ ਸੀ, ਸਮਾਨ ਸੀ, ਉਹ ਚੋਰੀ ਹੋ ਜਾਂਦਾ ਹੈ। ਚੋਰੀ ਦੇ ਕਰਕੇ ਉਹਨਾਂ ਦੇ ਜਿਹੜੇ ਘਰ ਦੇ ਹਾਲਾਤ ਨੇ ਬਹੁਤ ਹੀ ਜ਼ਿਆਦਾ ਬੁਰੇ ਹੋ ਜਾਂਦੇ ਨੇ, ਮਾੜੇ ਹੋ ਜਾਂਦੇ ਨੇ। ਉਹ ਸਿਰਫ ਜਾਣੇ ਅਣਜਾਣੇ ਦੇ ਵਿੱਚ ਸਾਡੀਆਂ ਕੁਝ ਗਲਤੀਆਂ ਹੁੰਦੀਆਂ ਨੇ ਜਿਨ੍ਹਾਂ ਕਰਕੇ ਸਾਨੂੰ ਇਸ ਤਰ੍ਹਾਂ ਦੀਆਂ ਮੁਸੀਬਤਾਂ ਦਾ ਫਿਰ ਸਾਹਮਣਾ ਕਰਨਾ ਪੈਂਦਾ ਹੈ। ਤਾਂ ਸਾਧ ਸੰਗਤ ਜੀ, ਇਸ ਕਰਕੇ ਅਸੀਂ ਤੁਹਾਨੂੰ ਵੀਡੀਓ ਵਿੱਚ ਦੱਸ ਰਹੇ ਹਾਂ ਕਿ ਤੁਸੀਂ ਆਪਣੇ ਘਰ ਦੀ ਰਸੋਈ ਦੀ ਜਿਹੜੀ ਸੈਲਫ ਹੈ ਜਾਂ ਰਸੋਈ ਦੇ ਵਿੱਚ ਕਦੇ ਵੀ ਭੁੱਲ ਕੇ ਜਾਣੇ ਅਣਜਾਣੇ ਦੇ ਵਿੱਚ ਰੋਟੀ ਖਾਣ ਤੋਂ ਬਾਅਦ ਭਾਂਡੇ ਜੂਠੇ ਜਿਹੜੇ ਹਨ ਉਹ ਨਾ ਰੱਖੋ। ਕਿਉਂਕਿ ਹੁੰਦਾ ਕੀ ਹੈ ਕਿ ਕਈ ਵਾਰ ਸਾਡੇ ਘਰ ਦੇ ਵਿੱਚ ਕੋਈ ਪਰਿਵਾਰਕ ਮੈਂਬਰ ਜੌਬ ਕਰਦਾ ਹੈ ਜਾਂ ਕੋਈ ਕਾਰੋਬਾਰੀ ਸਾਡਾ ਕੰਮਕਾਰ ਤੋਂ ਅਸੀਂ ਲੇਟ ਹੁੰਨੇ ਆ ਜਾਂ ਲੇਟ ਹੋਣ ਕਰਕੇ ਸਾਡੀਆਂ ਰੋਟੀਆਂ ਜਦੋਂ ਖਾਂਦੇ ਆ, ਰੋਟੀ ਖਾਣ ਤੋਂ ਬਾਅਦ ਦੇ ਵਿੱਚ ਜਿਹੜੇ ਬਰਤਨ ਹੁੰਦੇ ਹਨ ਉਹ ਸੈਲਫ ਤੇ ਜਾਂ ਫਿਰ ਸੋ ਸਿੰਕ ਦੇ ਵਿੱਚ ਜੂਠੇ ਛੱਡ ਦਿੰਨੇ ਆ। ਇਸ ਤਰੀਕੇ ਦੇ ਨਾਲ ਜੂਠੇ ਭਾਂਡੇ ਜੋ ਅਸੀਂ ਰੱਖ ਕੇ ਤੇ ਆਪ ਆਰਾਮ ਕਰਨ ਨਾਲ ਲਈ ਸੌਂ ਜਾਂਦੇ ਆ। ਤੇ ਜੇਕਰ ਆਪਾਂ ਗੱਲ ਕਰੀਏ ਤਾਂ ਇਸ ਭਾਂਡੇ ਨੂੰ ਸਾਫ਼ ਕਰਨ ਤੇ ਇੱਕ ਸੈਕਿੰਡ ਵੀ ਨਹੀਂ ਲੱਗਦਾ। ਜੇਕਰ ਅਸੀਂ ਭਾਂਡਿਆਂ ਨੂੰ ਬਿਲਕੁਲ ਸਾਫ਼ ਕਰਕੇ ਨਹੀਂ ਰੱਖਣਾ ਚਾਹੁੰਦੇ ਤਾਂ ਉਹਨਾਂ ਨੂੰ ਜੋ ਜੂਠ ਲੱਗੀ ਹੈ ਉਸ ਨੂੰ ਥੋੜਾ ਬਹੁਤਾ ਧੋ ਕੇ ਰੱਖ ਦਿਓ। ਫਿਰ ਸਾਡੇ ਘਰ ਦੇ ਵਿੱਚ ਕਿਤੇ ਨਾ ਕਿਤੇ ਜੋ ਬਹੁਤ ਜ਼ਿਆਦਾ ਪ੍ਰੋਬਲਮ ਸਾਨੂੰ ਫੇਸ ਕਰਨੀਆਂ ਪੈਂਦੀਆਂ ਹਨ, ਉਹ ਨਹੀਂ ਕਰਨੀਆਂ ਪੈਣਗੀਆਂ। ਇਸ ਤਰੀਕੇ ਦੇ ਨਾਲ ਇੱਥੇ ਆਪਾਂ ਗੱਲ ਕਰ ਰਹੇ ਸੀ ਤਵੇ ਤੇ ਕੜਾਈ ਦੀ। ਇਸ ਤੋਂ ਇਲਾਵਾ ਆਪਾਂ ਆਪਣੇ ਘਰ ਦੇ ਵਿੱਚ ਝਾੜੂ ਦੀ ਵੀ ਗੱਲ ਕਰਦੇ ਹਾਂ ਕਿ ਸਾਨੂੰ ਆਪਣੇ ਘਰ ਦਾ ਜਿਹੜਾ ਝਾੜੂ ਹੈ ਉਹ ਵੀ ਇਸ ਤਰੀਕੇ ਨਾਲ ਸਾਨੂੰ ਰੱਖਣਾ ਚਾਹੀਦਾ ਹੈ ਕਿ ਸਾਡੇ ਘਰ ਦੇ ਵਿੱਚ ਕੋਈ ਵੀ ਲੋਕ ਆਉਣ ਜਾਂ ਗੈਸਟ ਆਉਣ ਤੇ ਉਹਨਾਂ ਦੀ ਸਿੱਧੀ ਨਜ਼ਰ ਸਾਡੇ ਘਰ ਦੇ ਝਾੜੂ ਉੱਪਰ ਨਹੀਂ ਪੈਣੀ ਚਾਹੀਦੀ। ਸਾਨੂੰ ਇਸ ਗੱਲ ਦਾ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਸਾਡੇ ਘਰ ਦੇ ਝਾੜੂ ਜੋ ਹੈ ਸਾਡੇ ਘਰ ਦੀ ਬਰਕਤ ਦਾ ਪ੍ਰਤੀਕ ਹੁੰਦਾ ਹੈ। ਇਸ ਕਰਕੇ ਸਾਨੂੰ ਆਪਣੇ ਘਰ ਦੀ ਬਰਕਤ ਨੂੰ ਹਮੇਸ਼ਾ ਛੁਪਾ ਕੇ ਰੱਖਣਾ ਚਾਹੀਦਾ ਹੈ। ਇਸ ਤਰੀਕੇ ਦੇ ਨਾਲ ਸਾਡੇ ਘਰ ਦੀ ਜਿਹੜੀ ਕੜਾਈ ਤੇ ਤਵਾ ਹੈ, ਉਹਨਾਂ ਦੇ ਨਾਲ ਵੀ ਇੱਕ ਸਿੰਪਲ ਜਿਹਾ ਪ੍ਰੋਸੈਸ ਹੈ। ਉਹਨਾਂ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਰੱਖਣਾ ਹੈ ਕਿ ਜੇਕਰ ਸਾਡੇ ਘਰ ਦੀ ਰਸੋਈ ਦੇ ਵਿੱਚ ਕੋਈ ਵੀ ਆਉਂਦਾ ਹੈ ਤਾਂ ਉਹਨਾਂ ਦੀ ਨਜ਼ਰ ਸਾਡੇ ਤਵੇ ਅਤੇ ਕੜਾਈ ਦੇ ਉੱਪਰ ਨਹੀਂ ਪੈਣੀ ਚਾਹੀਦੀ। ਉਸ ਨੂੰ ਥੋੜਾ ਜਿਹਾ ਤੁਸੀਂ ਛੁਪਾ ਕੇ ਰੱਖ ਸਕਦੇ ਹੋ, ਜਿਵੇਂ ਕਿ ਤੁਹਾਨੂੰ ਦੱਸਿਆ ਹੋਇਆ ਹੈ ਕਿ ਉਸ ਦੇ ਉੱਪਰ ਥੋੜੀਆਂ ਥੋੜੀਆਂ ਤਾਂਤਰਿਕ ਕਿਰਿਆਵਾਂ ਕਈ ਲੋਕ ਕਰਵਾਉਂਦੇ ਹਨ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਅਲਮਾਰੀ ਹੈ, ਭਾਂਡਿਆਂ ਨੂੰ ਜੋੜਨ ਵਾਲੀ, ਬਰਤਨ ਰੱਖਣ ਵਾਲੀ, ਤੇ ਤੁਸੀਂ ਉੱਥੇ ਵੀ ਛੁਪਾ ਕੇ ਇਹਨਾਂ ਦੋਨਾਂ ਚੀਜ਼ਾਂ ਨੂੰ ਕੰਮਕਾਰ ਕਰਨ ਤੋਂ ਬਾਅਦ, ਇਹਨਾਂ ਯੂਜ਼ ਕਰਨ ਤੋਂ ਬਾਅਦ ਧੋ ਕੇ ਉਸ ਦੇ ਵਿੱਚ ਤੁਸੀਂ ਰੱਖ ਸਕਦੇ ਹੋ। ਤਾਂ ਸਾਧ ਸੰਗਤ ਜੀ, ਇਹ ਤਾਂ ਸੀ ਤੁਹਾਡੇ ਕੰਮ ਆਉਣ ਵਾਲੀ ਜਾਣਕਾਰੀ, ਜੋ ਕਿ ਅਣਜਾਣੇ ਅਣਜਾਣੇ ਦੇ ਵਿੱਚ ਤੁਸੀਂ ਗਲਤੀਆਂ ਕਰਦੇ ਹੋ ਤੇ ਗਲਤੀਆਂ ਦੇ ਨਾਲ ਤੁਹਾਡੇ ਘਰ ਦੇ ਵਿੱਚ ਪ੍ਰੋਬਲਮ, ਮੁਸ਼ਕਲਾਂ ਆਉਂਦੀਆਂ ਨੇ। ਜੇਕਰ ਤੁਸੀਂ ਇਹਨਾਂ ਗਲਤੀਆਂ ਨੂੰ ਕਰਦੇ ਹੋ ਤਾਂ ਅੱਜ ਇਹ ਗਲਤੀਆਂ ਸੁਧਾਰੋ, ਤਾਂ ਜੋ ਕਿ ਤੁਹਾਡੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਨੇ ਜਿਹੜੀਆਂ ਉਹ ਦੂਰ ਹੋ ਜਾਣ। ਹੁਣ ਆਪਾਂ ਗੱਲ ਕਰਦੇ ਹਾਂ ਜੀ ਉਪਾਅ ਦੀ, ਜੋ ਕਿ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਵਧੀਆ ਤੇ ਸਿੰਪਲ ਸਰਲ ਜਿਹਾ ਉਪਾਅ ਹੈ। ਇਸ ਤਰੀਕੇ ਦੇ ਨਾਲ ਜਿਹੜਾ ਬਹੁਤ ਹੀ ਸਿੰਪਲ ਹੈ, ਇਸ ਨੂੰ ਤੁਸੀਂ ਕਰਨਾ ਕਿਵੇਂ ਹੈ? ਜਦੋਂ ਤੁਸੀਂ ਆਪਣੀ ਰਸੋਈ ਵਿੱਚੋਂ ਸਾਰੇ ਹੀ ਕੰਮ ਖਤਮ ਕਰ ਲੈਂਦੇ ਹੋ, ਸਾਫ਼ ਸਫਾਈ ਕਰ ਲੈਂਦੇ ਹੋ, ਸਮਝ ਲਓ ਕਿ ਤੁਹਾਡਾ ਸਾਰਾ ਪਰਿਵਾਰ ਜੋ ਹੈ ਆਰਾਮ ਦੇ ਨਾਲ ਨੀਂਦ ਦੇ ਵਿੱਚ ਸੌਂ ਰਿਹਾ ਹੈ, ਤਾਂ ਉਸ ਸਮੇਂ ਤੁਸੀਂ ਸਿੰਪਲ ਜਿਹੇ ਉਪਾਅ ਨੂੰ ਕਰ ਸਕਦੇ ਹੋ। ਉਪਾਅ ਕਰਨ ਦੇ ਲਈ ਤੁਹਾਨੂੰ ਚਾਹੀਦਾ ਹੈ ਤਵਾ। ਜਿਹੜਾ ਤਵਾ ਚਾਹੀਦਾ ਹੈ, ਤਵੇ ਨੂੰ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ, ਸੁਕਾ ਲੈਣਾ ਹੈ ਤੇ ਸੁਕਾਉਣ ਤੋਂ ਬਾਅਦ ਦੇ ਵਿੱਚ ਤੁਹਾਨੂੰ ਚਾਹੀਦਾ ਹੈ ਇੱਕ ਤੇਜ ਪੱਤਾ। ਤੇਜ ਪੱਤੇ ਦੇ ਨਾਲ ਤੁਹਾਨੂੰ ਚਾਹੀਦੀਆਂ ਹਨ ਹਰੀਆਂ ਇਲਾਚੀਆਂ। ਜਿਹੜੀ ਹਰੀ ਇਲਾਚੀ ਹੈ ਉਹ ਵੀ ਤੁਸੀਂ ਇੱਕ ਲੈਣੀ ਹੈ ਤੇ ਜਿਹੜਾ ਤੇਜ ਪੱਤਾ ਲੈਣਾ ਹੈ ਉਹ ਵੀ ਤੁਸੀਂ ਇੱਕ ਹੀ ਲੈਣਾ ਹੈ। ਬਸ ਤੁਸੀਂ ਇੰਨਾ ਹੀ ਕੰਮ ਕਰਨਾ ਹੈ ਤੇ ਘਰ ਦੇ ਵਿੱਚ ਸਾਰੇ ਕੰਮਕਾਰ ਕਰਨ ਤੋਂ ਬਾਅਦ, ਰਸੋਈ ਸਾਫ਼ ਕਰਨ ਤੋਂ ਬਾਅਦ, ਸੌਣ ਤੋਂ ਪਹਿਲਾਂ ਤੁਸੀਂ ਤਵੇ ਦੇ ਉੱਪਰ ਬਸ ਇਹ ਦੋ ਚੀਜ਼ਾਂ ਰੱਖ ਦੇਣੀਆਂ ਹਨ। ਪਹਿਲਾਂ ਤੇਜ ਪੱਤਾ ਰੱਖਣਾ ਹੈ ਤਾਂ ਫਿਰ ਤੇਜ ਪੱਤੇ ਦੇ ਉੱਪਰ ਇੱਕ ਹਰੀ ਇਲਾਚੀ ਰੱਖ ਦੇਣੀ ਹੈ। ਬਸ ਇੰਨਾ ਹੀ ਕੰਮ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣਾ ਆਰਾਮ ਦੇ ਨਾਲ ਜਾ ਕੇ ਤੇ ਸੌਂ ਜਾਣਾ ਹੈ।
ਇਸ ਤਰੀਕੇ ਦੇ ਨਾਲ ਜੇਕਰ ਕੋਈ ਮਾਤਾਵਾਂ ਭੈਣਾਂ ਇਸ ਉਪਾਅ ਨੂੰ ਕਰਨਾ ਚਾਹੁੰਦੀਆਂ ਨੇ ਪਰ ਉਹ ਪੀਰੀਅਡਸ ਦੇ ਵਿੱਚ ਨੇ, ਤਾਂ ਉਸ ਸਮੇਂ ਉਹ ਜੇਕਰ ਉਪਾਅ ਕਰਨਾ ਚਾਹੁੰਦੀਆਂ ਨੇ ਤਾਂ ਉਹ ਘਰ ਦੇ ਕਿਸੇ ਹੋਰ ਪਰਿਵਾਰਕ ਮੈਂਬਰ ਨੂੰ ਕਹਿ ਕੇ ਵੀ ਇਹ ਦੋਨੋਂ ਚੀਜ਼ਾਂ ਤਵੇ ਦੇ ਉੱਪਰ ਰਖਵਾ ਸਕਦੀਆਂ ਨੇ। ਸਾਰੀ ਰਾਤ ਉੱਥੇ ਤਵੇ ਨੂੰ ਪਿਆ ਰਹਿਣ ਦੇਣਾ ਤੇ ਅਗਲੇ ਦਿਨ ਜਦੋਂ ਤੁਸੀਂ ਸਵੇਰੇ ਉੱਠ ਕੇ ਆਪਣੇ ਗੈਸ ਚੁੱਲ੍ਹੇ ਤੇ ਚਾਹ ਬਣਾਉਣੀ ਹੋਵੇ ਤਾਂ ਚਾਹ ਬਣਾਉਣ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਉਸ ਤਵੇ ਨੂੰ ਚੁੱਕਣਾ ਹੈ ਤੇ ਚੁੱਕ ਕੇ ਗੈਸ ਦੇ ਉੱਪਰ ਰੱਖ ਦੇਣਾ ਹੈ ਤੇ ਜਿਹੜਾ ਪੱਤਾ ਹੈ ਉਸ ਨੂੰ ਤੁਸੀਂ ਜਲਾ ਦੇਣਾ ਹੈ। ਚਾਹ ਬਣਾਉਣ ਤੋਂ ਪਹਿਲਾਂ ਤੁਸੀਂ ਆਪਣਾ ਜਿਹੜਾ ਇਹ ਪ੍ਰੋਸੈਸ ਹੈ ਇਸ ਨੂੰ ਕਰਨਾ ਹੋਵੇਗਾ। ਇਸ ਉਪਾਅ ਨੂੰ ਤੁਸੀਂ ਨਿਰੰਤਰ ਕਰਕੇ ਦੇਖੋਗੇ, ਰਾਤ ਦੇ ਸਮੇਂ ਤੁਸੀਂ ਇਸ ਪ੍ਰੋਸੈਸ ਦੇ ਨਾਲ ਤਵੇ ਦੇ ਉੱਪਰ ਤੇਜ ਪੱਤਾ ਤੇ ਹਰੀ ਇਲਾਚੀ ਰੱਖਣੀ ਹੈ ਤੇ ਅਗਲੇ ਦਿਨ ਦੀ ਸਵੇਰ ਇਸ ਨੂੰ ਤੁਸੀਂ ਚਾਹ ਬਣਾਉਣ ਤੋਂ ਪਹਿਲਾਂ, ਕਹਿਣ ਤੋਂ ਭਾਵ ਕਿ ਹੋਰ ਕੋਈ ਵੀ ਕੰਮ ਤੁਸੀਂ ਬਾਅਦ ਵਿੱਚ ਕਰਨਾ ਹੈ, ਪਹਿਲਾਂ ਤੁਸੀਂ ਇਹ ਕੰਮ ਕਰਨਾ ਹੈ ਕਿ ਇਸ ਤੇਜ ਪੱਤੇ ਨੂੰ ਜਲਾਉਣਾ ਹੈ। ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਉਪਾਅ ਕਰੋਗੇ, ਇਹਨਾਂ ਦੋਨਾਂ ਚੀਜ਼ਾਂ ਨੂੰ ਜਲਾਓਗੇ ਤਾਂ ਗਰੰਟੀ ਦੇ ਨਾਲ ਕਹਿੰਦੇ ਹਾਂ ਕਿ ਤੁਹਾਡੇ ਘਰ ਦੇ ਵਿੱਚ ਧਨ ਦੇ ਅੰਬਾਰ ਲੱਗ ਜਾਣਗੇ, ਪੈਸਾ ਹੀ ਪੈਸਾ ਹੋਵੇਗਾ, ਤੁਹਾਡੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਹੋਵੇਗੀ। ਤੁਹਾਡੇ ਨਾਲ ਅਸੀਂ ਬਹੁਤ ਵਾਰ ਸ਼ੇਅਰ ਕੀਤੇ ਨੇ ਕਿ ਜਿਵੇਂ ਦੁੱਧ ਛਿੜਕਣਾ, ਇਲਾਚੀ ਨੂੰ ਜਲਾਉਣਾ, ਤੇਜ ਪੱਤਾ ਜਲਾਉਣਾ, ਇਸ ਤਰੀਕੇ ਦੇ ਨਾਲ ਜਿਹੜੀਆਂ ਮਾਤਾਵਾਂ ਭੈਣਾਂ ਆਪਣੀ ਰਸੋਈ ਦੇ ਵਿੱਚ ਇਹਨਾਂ ਨਿਯਮਾਂ ਦਾ ਪਾਲਣ ਕਰਦੀਆਂ ਨੇ, ਆਪਣੇ ਕੰਮਕਾਰ ਕਰਨ ਤੋਂ ਬਾਅਦ ਇਸ ਪ੍ਰੋਸੈਸ ਦੇ ਨਾਲ ਉਪਾਅ ਕਰਦੀਆਂ ਨੇ, ਗਰੰਟੀ ਨਾਲ ਕਹਿੰਦੇ ਹਾਂ ਕਿ ਉਹਨਾਂ ਦੇ ਘਰ ਦੇ ਵਿੱਚ ਕਦੇ ਵੀ ਧਨ ਦੌਲਤ ਦੀ ਕੋਈ ਕਮੀ ਨਹੀਂ ਆਉਂਦੀ, ਕਰਜ਼ੇ ਵਰਗੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਬਸ ਇਹ ਜੋ ਛੋਟੀਆਂ-ਛੋਟੀਆਂ ਗੱਲਾਂ ਦਾ ਸਾਨੂੰ ਧਿਆਨ ਰੱਖਣਾ ਹੋਵੇਗਾ, ਜਿਨ੍ਹਾਂ ਦਾ ਸਾਨੂੰ ਧਿਆਨ ਰੱਖਣ ਤੋਂ ਬਾਅਦ ਦੇ ਵਿੱਚ ਮਾਤਾ ਲਕਸ਼ਮੀ ਜਿਹੜੀ ਹੈ ਸਾਡੇ ਘਰ ਦੇ ਵਿੱਚ ਪ੍ਰਵੇਸ਼ ਕਰਦੀ ਹੈ। ਤੇ ਜੇਕਰ ਅਸੀਂ ਅਜਿਹੀਆਂ ਕੁਝ ਗਲਤੀਆਂ ਜਾਣੇ ਅਣਜਾਣੇ ਦੇ ਵਿੱਚ ਕਰ ਦਿੰਨੇ ਆ ਤਾਂ ਉਹ ਗਲਤੀਆਂ ਕਰਕੇ ਸਾਡੇ ਘਰ ਵਿੱਚ ਕੋਈ ਨਾ ਕੋਈ ਕਰੋਪੀ ਆ ਜਾਂਦੀ ਹੈ, ਨਾਲ ਹੀ ਸਾਡੇ ਘਰ ਦੇ ਵਿੱਚ ਗਰੀਬੀ ਆ ਜਾਂਦੀ ਹੈ। ਗਰੀਬੀ ਹੋਣ ਕਰਕੇ ਸਾਨੂੰ ਸਮਝ ਨਹੀਂ ਲੱਗਦਾ ਕਿ ਗਲਤੀ ਕਿੱਥੇ ਕੀਤੀ ਗਈ ਹੈ, ਸਾਡੇ ਨਾਲ ਇਸ ਤਰੀਕੇ ਦੀ ਪ੍ਰੋਬਲਮ ਕਿਵੇਂ ਹੋ ਗਈ, ਸਾਡਾ ਚੱਲਦਾ ਚੱਲਦਾ ਕਾਰੋਬਾਰ ਕਿਵੇਂ ਰੁਕ ਗਿਆ। ਜਿੰਨੀਆਂ ਸਾਡੇ ਘਰ ਦੀਆਂ ਖੁਸ਼ੀਆਂ ਹੁੰਦੀਆਂ ਹਨ ਉਹ ਗਮਗੀਨ ਮਾਹੌਲ ਦੇ ਵਿੱਚ ਬਦਲ ਜਾਂਦੀਆਂ ਨੇ। ਬਸ ਇੰਨਾ ਹੀ ਅਸੀਂ ਇੱਕ ਛੋਟਾ ਜਿਹਾ ਉਪਾਅ ਹੀ ਕਰਨਾ ਹੋਵੇਗਾ ਤੇ ਜਿਹੜੇ ਵੀ ਭੈਣ ਭਰਾ ਨੂੰ ਪੂਰੇ ਵਿਸ਼ਵਾਸ ਤੇ ਸ਼ਰਧਾ ਦੇ ਨਾਲ ਕਰਨਗੇ ਉਹਨਾਂ ਨੂੰ ਇਸ ਦਾ ਲਾਭ ਜ਼ਰੂਰ ਹੋਵੇਗਾ। ਤਾਂ ਸਾਧ ਸੰਗਤ ਜੀ, ਇਹ ਕੋਈ ਵਹਿਮ ਭਰਮ ਨਹੀਂ ਹੁੰਦੇ, ਇਹ ਬਸ ਘਰੇਲੂ ਉਪਾਅ ਹੁੰਦੇ ਹਨ ਜਿਨ੍ਹਾਂ ਨੂੰ ਅਸੀਂ ਆਪਣੇ ਭਲੇ ਦੇ ਲਈ ਕਰਨਾ ਹੁੰਦਾ ਹੈ। ਇਹਨਾਂ ਦੇ ਨਾਲ ਕਿਸੇ ਹੋਰ ਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ। ਤਾਂ ਪਿਆਰੀ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਵੀ ਹੋਰ ਭੈਣ ਭਰਾਵਾਂ ਤੱਕ ਸ਼ੇਅਰ ਕਰ ਦੇਣਾ ਤਾਂ ਜੋ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।